ਸਾਡੇ ਡਿਪਾਰਟਮੈਂਟ ਨੂੰ ਇੱਕ ਕੰਪਲੇਂਟ ਹੋਈ ਸੀ। ਉਹਦੇ ਲਈ ਡਿਪਾਰਟਮੈਂਟ ਨੇ ਦੋ ਮੈਂਬਰੀ ਕਮੇਟੀ ਬਣਾਈ, ਜਿਹਦੇ 'ਚ ਮੈਂ ਮੈਂਬਰ ਸੀਗਾ, ਇੱਕ ਸੁਪਰਡੈਂਟ ਰਾਕੇਸ਼ ਸ਼ਰਮਾ ਜੀ, ਜਿਹੜੇ ਸੁਪਰਡੈਂਟ 1 ਹੈੱਡ ਆਫਿਸ 'ਚ ਨੇ। ਅਸੀਂ ਉਹਦੇ ਜਾ ਕੇ ਚੈਕਿੰਗ ਕੀਤੀ ਉਹਦੀ। ਉਹਦੇ 'ਚ ਬਹੁਤ ਹੀ ਲਾਰਜ ਸਕੇਲ ਤੇ ਉਹ ਬੰਦਾ ਜਿਹੜਾ ਸੀਗਾ, ਦਵਾਈ ਬਣਾ ਕੇ ਲੋਕਾਂ ਨੂੰ ਦੇ ਰਿਹਾ ਸੀ। ਕੁਰੀਅਰ ਸਿਸਟਮ ਵੀ ਰੱਖਿਆ ਹੋਇਆ ਸੀਗਾ, ਲੋਕਾਂ ਨੂੰ ਬੜੀ ਮਹਿੰਗੀ ਦਵਾਈਆਂ ਉਹ ਦੇ ਰਿਹਾ ਸੀਗਾ। ਜਦੋਂ ਉਹਦੀ ਚੈਕਿੰਗ ਕੀਤੀ ਗਈ, ਉਹ ਨਾ ਤਾਂ ਕੋਈ ਸਰਟੀਫਿਕੇਟ ਆਪਣਾ ਪ੍ਰੋਡਿਊਸ ਕਰ ਸਕਿਆ, ਦਿਖਾ ਸਕਿਆ, ਤੇ ਜਿਹੜੇ ਉਹ ਪੰਜੀਰੀ ਟਾਈਪ ਬਣਾ ਕੇ ਲੋਕਾਂ ਨੂੰ ਦੇ ਰਿਹਾ ਸੀ, ਉਹਦਾ ਵੀ ਫੂਡ ਸੇਫਟੀ ਦਾ ਕੋਈ ਵੀ ਉਹਦੇ ਕੋਲ ਸਰਟੀਫਿਕੇਟ ਨਹੀਂ ਸੀਗਾ, ਜਿਹਦੀ ਅਸੀਂ ਆਪਣੀ ਰਿਪੋਰਟ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਸੀ। ਉਹਦੇ ਕੁਝ ਸੈਂਪਲ ਵੀ ਭਰੇ ਗਏ ਸੀਗੇ। ਸੈਂਪਲਾਂ 'ਚੋਂ ਜ਼ਿਆਦਾਤਰ ਸੈਂਪਲ ਉਹਦੇ ਫੇਲ ਹੋ ਗਏ। ਉਹਨਾਂ 'ਚ ਐਲੋਪੈਥੀ ਮੈਡੀਸਨ ਪਾ ਕੇ ਉਹ ਵੇਚ ਰਿਹਾ ਸੀਗਾ। ਉਹਦੇ ਕਾਰਵਾਈ ਕਰਦੇ ਉੱਚ ਅਧਿਕਾਰੀਆਂ ਨੇ ਫਿਰ ਐਸਐਸਪੀ ਬਰਨਾਲਾ ਜੀ ਨੂੰ ਲਿਖਿਆ ਵੀ ਇਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹਦੇ ਲਈ ਉਹ 10 ਤਰੀਕ, 10 ਅਪ੍ਰੈਲ ਨੂੰ ਤੇ ਐਫਆਈਆਰ ਲੌਜ ਹੋ ਚੁੱਕੀ ਹੈ ਤੇ ਮੈਨੂੰ ਹੈੱਡ ਆਫਿਸ ਤੋਂ ਹੁਕਮ ਹੋਏ ਸੀਗੇ ਵੀ ਇਹਨੂੰ ਸੀਲ ਕੀਤਾ ਜਾਵੇ। ਪੁਲਿਸ ਦੀ ਮਦਦ ਲੈਂਦੇ ਹੋਏ ਐਫਆਈਆਰ ਲੌਜ ਕਰਾ ਕੇ ਫਿਰ ਅਸੀਂ ਉਹਦਾ ਦਫ਼ਤਰ ਜਿਹੜਾ ਸੀਗਾ ਸੀਲ ਕੀਤਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਯਾਨੀ ਕਿ ਹੈਗੇ ਅਵੇਅਰ ਨਹੀਂ ਹੈਗੇ ਲੋਕ?
ਐਕਚੁਅਲੀ ਜਿਹੜੇ ਸੋਸ਼ਲ ਮੀਡੀਆ ਤੇ ਸੈਲਫ ਮੈਡੀਕੇਸ਼ਨ 'ਚ ਲੋਕ ਚਲੇ ਜਾਂਦੇ ਨਾ, ਉਹ ਸੋਸ਼ਲ ਮੀਡੀਆ ਤੋਂ ਦੇਖ ਲੈਂਦੇ ਨੇ, ਉਹ ਗੁੰਮਰਾਹ ਹੋ ਕੇ ਉਹਨਾਂ ਲੋਕਾਂ ਦੇ ਚੱਕਰ 'ਚ ਪੈ ਜਾਂਦੇ ਨੇ, ਜਦ ਕਿ ਡਿਪਾਰਟਮੈਂਟ ਵੱਲੋਂ ਕੁਆਲੀਫਾਈਡ ਸਟਾਫ ਆਪਣੇ ਬਰਨਾਲਾ ਡਿਸਟ੍ਰਿਕਟ 'ਚ ਬਹੁਤ ਹੈਗਾ। ਡਾਕਟਰ ਬੜੇ ਕੁਆਲੀਫਾਈਡ ਹੈਗੇ ਸਾਡੇ ਡਿਪਾਰਟਮੈਂਟ ਦੇ। ਤਾਂ ਉਹ ਲੋਕ ਹੀ ਉਹਨਾਂ ਦੀ ਸਲਾਹ ਤੋਂ ਬਿਨਾਂ ਕੋਈ ਦਵਾਈ ਨਾ ਲੈਣ ਤਾਂ ਜ਼ਿਆਦਾ ਵਧੀਆ ਹੈ। ਪਰ ਸ਼ਾਰਟਕਟ ਦੇ ਚੱਕਰ 'ਚ ਇਹ ਲੋਕ ਜ਼ਿਆਦਾ ਆਪਣੇ ਪਿੰਡਾਂ 'ਚ ਜਿਹੜੇ ਲੋਕ ਬੈਠੇ ਨੇ, ਅਨਕੁਆਲੀਫਾਈਡ ਬੈਠੇ ਨੇ, ਸੋਸ਼ਲ ਮੀਡੀਆ ਤੇ ਆਪਣਾ ਗਲਤ ਪ੍ਰਚਾਰ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਹੈਵੀ ਮੈਟਲਸ ਵੀ ਪਾ ਦਿੰਦੇ ਨੇ, ਐਲੋਪੈਥੀ ਵੀ ਐਡ ਕਰ ਦਿੰਦੇ ਨੇ, ਜਿਹਦੇ ਨਾਲ ਲੋਕਾਂ ਦੇ ਫਾਇਦਾ ਹੋਣ ਦੀ ਬਜਾਏ ਲੋਕਾਂ ਦੀ ਸਿਹਤ ਦਾ ਖਿਲਵਾੜ ਹੋ ਰਿਹਾ ਹੈ, ਨੁਕਸਾਨ ਹੋ ਰਿਹਾ। FIR number 21 Mahal Kalan police station 'ਚ ਰਜਿਸਟਰਡ ਹੋਈ ਹੈ, ਉਹਦੇ ਤਹਿਤ ਹੀ ਇਹ ਕਾਰਵਾਈ ਕੀਤੀ ਗਈ ਹੈ। ਉਹਦੇ 'ਚ ਐਲੋਪੈਥੀ ਸੀਗਾ, ਸਿਲਡੇਨਾਫਿਲ ਤੇ ਟੈਡਾਲਾਫਿਲ ਸੀਗਾ। ਕੁਛ ਉਹਦੇ ਜਿਹੜੀਆਂ ਸੀਗੀਆਂ ਕੁਆਲਿਟੀ ਵੀ ਠੀਕ ਨਹੀਂ ਸੀ ਉਹ ਦਵਾਈਆਂ ਦੀ। ਉਹ ਸੈਕਸ ਟੌਨਿਕ ਦੇ ਪੁਆਇੰਟ ਆਫ View ਨਾਲ ਵੇਚ ਰਿਹਾ ਸੀਗਾ। ਉਹਨੇ ਆਪਣੀ ਇੱਕ ਸੋਸ਼ਲ ਮੀਡੀਆ ਤੇ ਆਪਣੀ ਆਈਡੀ ਬਣਾਈ ਹੋਈ ਸੀ, ਜਿਹਦੇ 'ਚ ਉਹਦੇ ਕਾਫੀ ਜ਼ਿਆਦਾ ਉਹਨੇ ਫੋਲੋਅਰ ਇਕੱਠੇ ਕੀਤੇ ਹੋਏ ਸੀਗੇ। ਉਹਦੇ ਵਿੱਚ ਉਹ ਲੋਕਾਂ ਨੂੰ ਚੰਗੀ ਸਿਹਤ ਲਈ, ਸੈਕਸ ਟੌਨਿਕ ਲਈ ਉਹ ਆਪਣਾ ਪੋਸਟ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦਾ ਸੀਗਾ। ਬਿਲਕੁਲ, ਸਾਡੇ ਕੋਲ ਹੁਣ ਟਾਈਮਲੀ ਇਸ ਕਾਰਵਾਈ ਤੋਂ ਬਾਅਦ ਲੋਕ ਸੰਪਰਕ ਕਰ ਰਹੇ ਨੇ ਜੀ, ਸਾਡੇ ਪਿੰਡ 'ਚ ਆਹ ਹੈਗਾ। ਉੱਚ ਅਧਿਕਾਰੀਆਂ ਦੇ ਆਗਿਆ ਤੋਂ ਬਾਅਦ ਇਹਨਾਂ ਤੇ ਵੀ ਕਾਰਵਾਈ ਬਣੂਗੀ ਔਰ ਜਿਹੜੀ ਵੀ ਕਾਰਵਾਈ ਹੋਊਗੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਇਹਦੇ ਵਿੱਚ ਨਾ ਜੀ ਸਾਡੇ ਕੋਲੇ ਡਰੱਗ ਇੰਸਪੈਕਟਰ ਆਏ ਸੀਗੇ ਆਪਣੀ ਟੀਮ ਸਮੇਤ। ਇੱਥੇ ਰਹਿਮਤ ਦਵਾਖਾਨਾ ਗਾ ਪਿੰਡ ਰਾਏਸਰ, ਅਸੀਂ ਉਹਨਾਂ ਦੇ ਪ੍ਰੋਟੈਕਸ਼ਨ ਦੇ ਸੰਬੰਧੀ ਨਾਲ ਗਏ ਸੀਗੇ। ਪਿੰਡ ਜਾ ਕੇ ਉਹਨਾਂ ਨੇ ਜਿਹੜਾ ਦਵਾਖਾਨਾ ਸੀਗਾ, ਉਹਨੂੰ ਚੈੱਕ ਕੀਤਾ ਸਾਰਿਆਂ ਨੂੰ। ਚੈੱਕ ਕਰਕੇ ਜੋ ਵੀ ਉਹਨਾਂ ਨੂੰ ਉੱਥੇ ਸੈਂਪਲ ਵਗੈਰਾ ਲਏ, ਸੈਂਪਲ ਵਗੈਰਾ ਲੈ ਕੇ ਉਹਨੂੰ ਦੁਕਾਨ ਨੂੰ ਸੀਲ ਕੀਤਾ। ਸੀਲ ਕਰਕੇ ਉਹਨਾਂ ਨੇ ਜੋ ਰਿਪੋਰਟ ਆ ਗਈ ਸਾਨੂੰ ਸੌਂਪੀ ਸੀਗੀ, ਉਸ ਦੇ ਆਧਾਰ 'ਤੇ ਅਸੀਂ FIR number 21 ਮਿਤੀ 10/4/25 ਦਰਜ ਕੀਤੀ ਗਈ ਹੈ ਜੀ। ਗ੍ਰਿਫਤਾਰੀ ਹਲੇ ਉਹਦੀ ਰਹਿੰਦੀ ਹੈ ਜੀ, ਅਸੀਂ ਰੇਡਾਂ ਕਰ ਰਹੇ ਹਾਂਗੇ, ਜਲਦੀ ਹੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਬਿਲਕੁਲ ਪਏਗੀ ਜੀ, ਜਿਵੇਂ ਹੁਣ ਇਹਨਾਂ ਨੇ ਚਲਾਇਆ ਹੋਇਆ ਸੀਗਾ ਧੰਦਾ, ਜੋ ਉੱਥੇ ਟੀਮ ਨੇ ਜਾ ਕੇ ਉਹਨੂੰ ਸੀਲ ਕੀਤਾ ਹੈਗਾ, ਉਹਦੇ ਵਿੱਚ ਸਾਰਿਆਂ ਨੂੰ ਕੰਮ ਕੰਨ ਹੋਣਗੇ। ਅਸੀਂ ਵੀ ਉਹਨਾਂ ਨੂੰ ਕਹਿ ਰਹੇ ਹੈਗੇ ਵੀ ਜੋ ਵੀ ਗਲਤ ਕੰਮ ਕਰਦਾ ਉਹਦੇ ਬਾਜ਼ ਆ ਜਾਣ, ਨਹੀਂ ਇਸ ਤਰ੍ਹਾਂ ਹੀ ਬਣਦੀਆਂ ਕਾਰਵਾਈ ਹੁੰਦੀਆਂ ਰਹਿਣਗੀਆਂ। ਬਿਲਕੁਲ ਜੀ ਬਿਲਕੁਲ, ਜੋ ਵੀ ਇੱਥੇ ਕੋਈ ਗਲਤ ਕੰਮ ਕਰਦਾ ਮਹਿਲ ਕਲਾਂ ਇਲਾਕੇ ਦੇ ਵਿੱਚ, ਮੈਂ ਉਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦਾ ਅਤੇ ਉਹਨਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਵੀ ਆਪਦਾ ਧਿਆਨ ਰੱਖਣ, ਕੋਈ ਵੀ ਇਹੋ ਜਿਹਾ ਗਲਤ ਕੰਮ ਨਾ ਕਰਨ ਇਲਾਕੇ ਦੇ ਵਿੱਚ, ਜਿਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਊਗੀ। ਚੈੱਕ ਅਸੀਂ ਕਰਦੇ ਰਹਿੰਦੇ ਜੀ ਸਮੇਂ ਤੋਂ ਸਮੇਂ, ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲਿਜਾ ਕੇ ਪਰ ਇਹਨਾਂ 'ਤੇ ਚੈਕਿੰਗ ਕਰਦੇ ਹਾਂ, ਜੋ ਪ੍ਰੋਸੈਸ ਹੈਗਾ ਫਿਰ ਅਗਲੀ ਕਾਰਵਾਈ ਬਣਦੀ, ਉਹ ਸਾਨੂੰ ਜੋ ਰਿਪੋਰਟ ਦਿੰਦੇ ਅਸੀਂ ਉਹ 'ਤੇ ਕਾਰਵਾਈ ਕਰਦੇ ਹਾਂ। ਲੋਕਾਂ ਨੂੰ ਇਹੀ ਮੈਸੇਜ ਆ ਜੀ ਕਿ ਜਿਹੜਾ ਆਪਦੀ ਜਿਹੜੀ ਦਵਾਈਆਂ ਨੇ ਦੇਸੀ, ਉਹਨਾਂ ਤੋਂ ਦੇਖ ਕੇ ਪਰਹੇਜ਼ ਕਰਨ, ਕਿਉਂਕਿ ਨਾ ਤਾਂ ਇਹਨਾਂ ਦਾ ਕੋਈ ਇਹਨਾਂ ਨੂੰ ਕੋਈ ਚੈਕਿੰਗ ਹੁੰਦੀ ਹੈ ਇਹਨਾਂ ਦੀ। ਜਿਹੜੀ ਆਪਣੀ ਵਧੀਆ ਖੁਰਾਕ ਆ ਘਰ ਦੀ, ਦੇਸੀ ਦੁੱਧ, ਘਿਓ ਵਗੈਰਾ, ਉਹ ਖਾਣ, ਇਹ ਤੁਹਾਨੂੰ ਛੱਡਣ ਇਹ ਚੀਜ਼ਾਂ ਨੂੰ। ਬਿਲਕੁਲ ਲੈਣੇ ਚਾਹੀਦੀਆਂ ਨੇ ਜੀ। ਅੱਜ ਕੱਲ੍ਹ ਦਵਾਈਆਂ ਦਾ ਬਹੁਤ ਦੇਖ ਕੇ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਸਾਈਡ ਇਫੈਕਟ ਬਹੁਤ ਆ ਇਹਨਾਂ ਦਾ। ਜੋ ਵੀ ਡਾਕਟਰ ਦੀ ਸਲਾਹ ਨਾਲ ਦਵਾਈਆਂ ਲੈਣ।